ਇਹ ਆਪਣੇ ਅੱਜ ਗਿੱਲ ਚਾਚੂ ਦਾ ਬਰਥਡੇ ਆ, ਸੈਲੀਬ੍ਰੇਟ ਕਰਨ ਆਏ ਆ। ਆਹ ਆਪਣੇ ਵੱਡੇ ਭਾਈ ਆ, ਆਪਾਂ ਗਿੱਲ ਚਾਚੂ ਹੁੰਦਾ। Happy birthday to you, happy birthday to you, happy birthday to you. ਇੱਧਰ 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 ਬਾਈ, ਹੈਪੀ ਬਰਥਡੇ। ਆ ਦੇਖੋ ਬਾਈ, ਆਪਣਾ ਚਾਚੂ ਆ ਗਿਆ ਬਾਹਰ ਤੇ ਚਾਚੂ ਨੂੰ ਕਰਤਾ ਬਾਈ ਅੱਜ ਸਨੋ ਸਨੋ ਕਰਤੀ ਆ, ਦੇਖ ਲਓ ਬਾਈ। Happy birthday,
Thank you ਵੀਰੇ,
happy birthday ਚਾਚੂ। ਚੱਲ।
ਲਓ ਵੀ ਮਿੱਤਰੋ, ਆਪਾਂ ਤਾਂ ਪਏ ਸੀ ਸੁੱਤੇ, ਪਰ ਆ ਕੇ ਅੰਕੁਸ਼ ਹੁਣੀ ਰਾਤੀ ਪੂਰੇ ਗਿਆਰਾਂ ਵੱਜ ਕੇ ਅਠਵੰਜਾ ਮਿੰਟ ਤੇ ਪਤੰਦਰ ਆ ਗਏ। ਤੁਹਾਨੂੰ ਬਸ ਸੁੱਤੇ ਪਏ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ, ਪਰ ਉਹ ਬਰਥਡੇ ਕੇਕ ਲੈ ਕੇ ਆਏ ਸੀ। ਧੰਨਵਾਦ ਮੇਰੇ ਪੁੱਤਰਾਂ ਦਾ। ਤੇ ਮੈਨੂੰ ਤਾਂ ਸਾਲਾ ਸਮਝ ਹੀ ਨਾ ਆਵੇ ਕੀ ਹੋਈ ਜਾ ਰਿਹਾ ਵਾ, ਤੇ ਪਰ ਬਹੁਤ ਇੰਜੋਏ ਕੀਤਾ। ਤੇ ਰਾਤੀ ਯਾਨੀ ਗਿਆਰਾਂ ਵੱਜ ਕੇ ਅਠਵੰਜਾ ਮਿੰਟ 'ਤੇ ਆ ਗਏ ਸੀਗੇ ਦੋਨੇ ਜਾਣੇ, ਤੇ ਸਨੋ ਸਨਾ ਸਪਰੇਅ ਕੀਤੀ ਪਤੰਦਰਾਂ ਨੇ, ਮੇਰਾ ਤਾਂ ਬੁਰਾ ਹਾਲ ਕਰਤਾ। ਤੇ ਪਰ ਨੰਬਰ ਲੈ ਗਏ ਐਤਕੀ ਮੇਰੇ ਦੋਨੇ ਸ਼ੇਰ। ਤੇ ਰਾਤੀ ਆ ਗਏ, ਬਰਥਡੇ ਮਨਾ ਕੇ ਗਏ ਆਪਦੇ ਚਾਚੂ ਦਾ। ਇਹ ਆਪਣਾ ਪੁੱਤਰ ਗੋਰਾ ਰੇਲ ਉਥਰਾ। ਲਓ ਜੀ, ਫਿਰ ਆਪਾਂ ਸਵੇਰੇ ਸਵੇਰੇ ਉੱਠੇ, ਉੱਠ ਕੇ ਆਪਦਾ ਥੋੜ੍ਹਾ ਜਿਹਾ ਡੈਂਟਿੰਗ ਪੇਂਟਿੰਗ ਕਰਾਉਣ ਦੀ ਖਾਤਰ ਬਾਜ਼ਾਰ ਦੇ ਵਿੱਚ ਗਏ। ਬਾਜ਼ਾਰ ਤੋਂ ਆ ਕੇ ਫਿਰ ਆਪਾਂ ਘਰੇ ਆ ਕੇ ਨਹਾ ਧੋ ਕੇ ਰੈਡੀ ਹੋਏ, ਮੁੱਛਾਂ ਮਾਛਾਂ ਨੂੰ ਵੱਟ ਚਾੜ੍ਹੇ। ਹਜੇ ਡਰਾਏ ਡਰੂਏ ਮਾਰਨੀ ਆ ਵਾਲਾਂ ਨੂੰ, ਬੂਟ ਵੀ ਨਹੀਂ ਪਾਏ ਗੇ ਹਜੇ। ਰੈਡੀ ਰੂਡੀ ਹੋ ਰਹੇ ਆ ਤੇ ਨਾਲ ਫਿਰ ਤੁਹਾਡੀ ਭਰਜਾਈ ਵੀ ਰੈਡੀ ਹੋ ਰਹੀ ਆ। ਤੇ ਫਿਰ ਤੁਹਾਡੀ ਭਾਬੀ ਆਪਣੇ ਵਾਸਤੇ ਗਿਫਟ ਲੈ ਕੇ ਆਈ ਸੀ, ਉਹ ਕਹਿੰਦੀ ਗਿੱਲ ਸਾਹਿਬ ਗਿਫਟ ਪਾਓ। ਫਿਰ ਆਪਾਂ ਨੂੰ ਉਹਨੇ ਆਪਣਾ ਜੋ ਗਿਫਟ ਲੈ ਕੇ ਆਈ ਸੀ ਉਹ ਗਿਫਟ ਪਾਇਆ, ਨਾਲੇ ਮੁਸਕਰਾ ਵੀ ਰਹੀ ਆ। ਤੇ ਧੰਨਵਾਦ, thank you. ਤੇ ਗਿਫਟ ਦਾ ਗਿਫਟ ਤਾਂ ਚਲੋ ਕਾਹਦਾ ਪਿਆਰ ਹੋਣਾ ਚਾਹੀਦਾ, ਗਿਫਟ ਗੁਫਟ ਤਾਂ ਚੱਲਦੇ ਰਹਿੰਦੇ। ਫਿਰ ਆਪਾਂ ਹੋ ਕੇ ਰੈਡੀ ਗਏ ਬਾਜ਼ਾਰ ਨੂੰ, ਕਿਉਂਕਿ ਫਿਰ ਬਰਥਡੇ ਬੁਆਏ ਸੀਗੇ ਅੱਜ ਗਿੱਲ ਸਾਹਿਬ, ਤੇ ਕੇਕ ਕੂਕ ਲੈ ਕੇ ਆਉਣਾ ਸੀਗਾ। ਭਾਬੀ ਤੁਹਾਡੀ ਕੇਕ ਲੈਣ ਗਈ ਹੋਈ ਆ, ਆਹ ਲਓ ਆ ਗਈ ਫਿਰ ਲੈ ਕੇ ਕੇਕ। ਤੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਸੀ, ਅੱਖੀ ਪਈ ਸੀ ਕੇਕ ਲੈ ਕੇ। ਕੇਕ ਲੈ ਕੇ ਆਈ, ਗਿੱਲ ਲਿਖਾ ਕੇ ਉੱਪਰ, ਫਰੂਟ ਕੇਕ, ਬੜਾ ਸੋਹਣਾ ਕੇਕ ਸੀਗਾ।
ਅਤੇ ਪਰ ਉਹ ਗਰਮੀ ਜ਼ਿਆਦਾ ਕਰਕੇ ਅੱਕੀ ਪਈ ਸੀ ਮੇਰੇ 'ਤੇ, ਕਹਿੰਦੀ ਨਾਲ ਨਹੀਂ ਗਏ ਕੇਕ ਲੈਣ। ਫਿਰ ਆਪਾਂ ਉੱਥੋਂ ਚੱਲੇ, ਥੋੜ੍ਹਾ ਜਿਹਾ ਕੀਤਾ, ਪਰ ਉਹ ਮੇਰੇ 'ਤੇ ਪੂਰਾ ਗਰਮ ਸੀ ਬਾਜ਼ਾਰ। ਲਓ ਜੀ, ਫਿਰ ਆਪਾਂ ਆਪਣੇ ਪਹੁੰਚ ਗਏ ਘਰੇ, ਆਪਣੇ ਭਰਾ ਦਾ ਘਰ ਆ ਗੈਰੀ ਦਾ, ਭਿੰਦੇ ਦਾ। ਅਤੇ ਮੈਂ ਕਿਹਾ ਚਲੋ ਅੱਜ ਬਰਥਡੇ ਆਪਾਂ, ਕਿਉਂਕਿ ਪਿੰਡ ਦਾ ਆਪਣਾ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਵਾ, ਤਾਂ ਮੈਂ ਕਿਹਾ ਚਲੋ ਉੱਥੇ ਚੱਲਦੇ ਅੱਜ, ਉੱਥੇ ਚੱਲ ਕੇ ਕੇਕ ਕੱਟਾਂਗੇ। ਉੱਥੇ ਕੇਕ ਕੂਕ ਕੱਟਿਆ, ਫਿਰ ਸਾਰਿਆਂ ਨੇ ਉਹੀ ਗਾਣਾ ਗਾਇਆ ਜਿਹੜਾ ਸਾਰੇ ਗਾਉਂਦੇ।
Happy birthday to you. Happy birthday to you.
ਲਓ ਜੀ, ਫਿਰ ਸਾਰਿਆਂ ਨੇ ਆਪਣੇ ਕੇਕ ਪਾਇਆ ਮੂੰਹ ਦੇ ਵਿੱਚ, ਸ਼ਗਨ ਦੇ ਤੌਰ 'ਤੇ ਪਾਉਂਦੇ ਹੁੰਦੇ ਆ। ਫਿਰ ਆਪਣਾ ਮੂੰਹ ਮਿੱਠਾ ਕਰਾਇਆ ਸਾਰਿਆਂ ਨੇ, ਗੁਰਜੀਤ ਨੇ, ਬੱਚਿਆਂ ਨੇ, ਸਾਰਿਆਂ ਨੇ। ਕੇਕ ਆਪਾਂ ਨੂੰ ਖਵਾਈ ਰਹੇ। ਮੈਂ ਕਿਹਾ ਸਾਲਿਓ ਆਪ ਵੀ ਖਾ ਲਓ, ਮੈਨੂੰ ਹੀ ਖਵਾਉਣ 'ਤੇ ਹੋਏ ਹੋਏ ਹੋ। ਫਿਰ ਮੈਂ ਕਿਹਾ ਅਰਮਾਨ ਵਿਚਾਰਾ ਦੇਖਦਾ ਬੈਠਾ, ਅਰਮਾਨ ਨੂੰ ਖਵਾਓ ਪਹਿਲਾਂ ਕੇਕ। ਫਿਰ ਆਪਾਂ ਅਰਮਾਨ ਨੂੰ ਖਵਾਇਆ ਕੇਕ। ਮੈਂ ਕਿਹਾ ਵੀ ਹਾਂ ਦੱਸ ਕੇਰਾਂ ਪੁੱਤਰਾ ਕਿੱਦਾਂ। ਫਿਰ ਆਪਣਾ ਛੋਟਾ ਸ਼ਿਬੂ ਕਹਿੰਦਾ ਮੈਂ ਰਹਿ ਗਿਆ, ਮੈਨੂੰ ਵੀ ਖਵਾਓ। ਮੈਂ ਕਿਹਾ ਲਓ ਜੀ ਗਿੱਲ ਸਾਹਿਬ, ਤੁਸੀਂ ਵੀ ਛਕੋ। ਫਿਰ ਆਪਾਂ ਕੇਕ ਸਾਰਿਆਂ ਨੇ ਆਪਾਂ ਨੂੰ ਖਵਾ ਕੇ ਫਿਰ ਮੈਂ ਕਿਹਾ ਵੀ ਮਿੱਤਰ ਹੁਣ ਇੱਦਾਂ ਨਹੀਂ, ਇਹ ਰਾਜਦੀਪ ਆ, ਇਹ ਮੈਡਮ ਤੁਹਾਡੀ, ਅਤੇ ਆਹ ਬੱਚੇ ਕਰ ਰਹੇ ਆ ਇੰਜੋਏ। ਫਿਰ ਮੈਂ ਕਿਹਾ ਆਹ ਕਰੋ ਮਿੱਤਰੋ, ਕਹਿੰਦਾ ਚਾਚੂ ਧੰਨਵਾਦ। ਫਿਰ ਆਪਾਂ ਇੱਕ ਲਈ ਸੈਲਫੀ, ਸੈਲਫੀ ਲੈ ਕੇ ਫਿਰ ਹੋ ਗਏ ਆਪਾਂ ਖਾਣ ਪੀਣ ਵਾਲੇ ਪਾਸੇ। ਜੋ ਵੀ ਸਮਾਨ ਆਪਾਂ ਲੈ ਗਏ ਸੀ ਖਾਣ ਪੀਣ ਦਾ ਸਾਰੇ ਬੱਚਿਆਂ ਨੂੰ। ਸ਼ਿਬੂ ਵੀ ਪੂਰਾ ਬਾਗੋ ਬਾਗ ਸੀਗਾ। ਇਹ ਸਾਲਾ ਕਰੇ ਮੈਨੂੰ ਸੋਸਾ ਦਿਓ, ਮੈਨੂੰ ਕੇਕ ਖਵਾਓ। ਮੈਂ ਗਿਆ ਸਾਹਿਬ ਛਕੋ ਕੇਕ, ਅਤੇ ਇਹਨੂੰ ਇਹਨੂੰ ਕੇਕ ਛਕਾਇਆ ਅਤੇ ਆਪਾਂ ਵੀ ਕੇਕ ਕੂਕ ਖਾਧਾ, ਕਾਫੀ ਮਲਿਆ ਸੀ ਅਰਮਾਨ ਨੇ ਆਪਣੇ ਕੇਕ। ਅਤੇ ਇਹ ਤੁਹਾਡੀ ਭਾਬੀ ਜੀ, ਇਹ ਗਿੱਲ ਸਾਹਿਬ ਵੀ ਦੇਖ ਰਹੇ ਆਸੇ ਪਾਸੇ ਵੀ ਕੀ ਮਾਹੌਲ ਆ। ਅਤੇ ਮੈਂ ਕਿਹਾ ਸਾਡੇ ਵੱਲ ਵੀ ਦੇਖ ਲਓ ਭਾਈ। ਅਤੇ ਚਲੋ ਜੀ, ਵਧੀਆ ਜਾਣੀ ਕਿ ਸਮਾਈਲਾਂ ਦੇ ਰਹੇ ਨੇ ਮੈਡਮ। ਕਾਫੀ ਟਾਈਮ ਬਾਅਦ ਚੇਤਾ ਆਉਂਦਾ ਇਹਨਾਂ ਨੂੰ ਮੇਰਾ। ਅਤੇ ਫਿਰ ਵੀ ਮਿੱਤਰੋ ਹੋ ਗਿਆ ਕੰਮ ਸ਼ੁਰੂ ਦੁਬਾਰਾ ਤੋਂ, ਫਿਰ ਹੋ ਗਏ ਕੇਕ ਦੇ ਦਾਲੇ। ਸਾਰਾ ਵੱਡਾ ਛੋਟਾ ਕਹਿੰਦਾ ਫਿਰ ਉਹ ਪਾਸੇ ਹੋ ਜਾਓ, ਮੈਨੂੰ ਚਮਚਾ ਫੜਾ ਦਿਓ। ਮੈਂ ਕਿਹਾ ਠੀਕ ਆ ਬਾਊ ਜੀ, ਚੱਕੋ ਤੁਸੀਂ ਚਮਚਾ। ਉਹਨਾਂ ਨੇ ਆਪ ਹੀ ਚਮਚਾ ਚੱਕ ਕੇ ਆਪ ਹੀ ਕੰਮ ਸਟਾਰਟ ਕਰਤਾ। ਕਹਿੰਦਾ ਮੈਂ ਤਾਂ ਇਕੱਲਾ ਹੀ ਖਾਊਂਗਾ। ਮੈਂ ਕਿਹਾ ਛਕੋ ਗਿੱਲ ਸਾਹਿਬ, ਚੱਕਰ ਹੀ ਕੋਈ ਨਹੀਂ। ਅਤੇ ਵਧੀਆ ਜਾਣੀ ਕਿ ਇੰਜੋਏ ਕੀਤਾ ਜਵਾਕਾਂ ਨੇ ਵੀ ਅਤੇ ਸਾਰੇ ਪਰਿਵਾਰ ਨੇ। ਪਰਮਾਤਮਾ ਚੜ੍ਹਦੀਆਂ ਕਲਾ ਰੱਖੇ ਸਾਰਿਆਂ 'ਤੇ, ਹੈ ਨਾ, ਸਾਰਿਆਂ ਨੂੰ ਖੁਸ਼ ਰੱਖੇ। ਅਤੇ ਇਹ ਇਹ ਮੇਰਾ ਸ਼ਿਵੂ ਸਾਲਾ ਖਾਂਦਾ ਵੀ ਆ, ਨਾਲ ਕਹਿੰਦਾ ਮੇਰੀ ਵੀਡੀਓ ਵੀ ਬਣਾਓ। ਇੱਧਰ ਅਰਮਾਨ ਸਾਹਿਬ ਇਹ ਲੱਗੇ ਹੋਏ ਸੀਗੇ। ਲਓ ਜੀ, ਅੱਧਾ ਕੁ ਤਾਂ ਕੇਕ ਚੱਕਦਾ ਸੀਗਾ, ਅੱਧਾ ਕੁ ਇਹ ਫਿਰ ਮੈਨੂੰ ਕਹਿੰਦਾ ਇਉਂ ਕਰੋ, ਮੈਨੂੰ ਤਾਂ ਬਾਟੀ ਦੇ ਵਿੱਚ ਜਾਂ ਪਲੇਟ ਦੇ ਵਿੱਚ ਪਾ ਕੇ ਇਕੱਲੇ ਨੂੰ ਫੜਾ ਦਿਓ, ਤੁਸੀਂ ਨਹੀਂ ਖਵਾਉਂਦੇ ਚੱਜ ਤਰ੍ਹਾਂ। ਮੈਂ ਕਿਹਾ ਠੀਕ ਆ ਜੀ, ਦਿਓ ਪਾ ਕੇ ਇਹਨਾਂ ਨੂੰ ਬਾਟੀ ਦੇ ਵਿੱਚ ਜਾਂ ਪਲੇਟ ਦੇ ਵਿੱਚ। ਮੈਡਮ ਨੇ ਵੀ ਆਪਣੀ ਨੇ ਪਾ ਲਿਆ ਪਲੇਟ ਦੇ ਵਿੱਚ ਕੇਕ ਆਪਣੇ ਹਿੱਸੇ ਦਾ ਅਤੇ ਪਾ ਪਾ ਕੇ ਦੇ ਰਹੀ ਸਾਰਿਆਂ ਨੂੰ। ਮੈਂ ਕਿਹਾ ਜੀ ਠੀਕ ਆ ਮਿੱਤਰੋ, ਲਓ ਨਜ਼ਾਰੇ। ਸ਼ਿਵੂ ਕਹਿੰਦਾ ਮੇਰੇ ਤੋਂ ਕੇਕ ਪਾਸੇ ਨਾ ਕਰੋ। ਇੱਧਰ ਅਰਮਾਨ ਸਾਹਿਬ ਲੱਗੇ ਹੋਏ ਆ ਕੇਕ ਲਪੇਟਣ 'ਤੇ, ਇਹ ਵੀ ਪੂਰਾ ਬਾਗੋ ਬਾਗ ਸੀ। ਉਹ ਛੋਟਾ ਕਰੇ ਮੈਂ ਰਹਿ ਗਿਆ, ਮੈਨੂੰ ਦਿਓ, ਮੇਰੀ ਪਲੇਟ ਕਿੱਥੇ ਆ? ਮੈਂ ਕਿਹਾ ਕੋਈ ਗੱਲ ਨਹੀਂ ਕਾਕਾ, ਤੇਰੀ ਪਲੇਟ ਵੀ ਆਉਂਦੀ ਆ। ਅਤੇ ਵਧੀਆ ਸੀ, ਜਾਣੀ ਕਿ ਬਹੁਤ ਵਧੀਆ ਦਿਨ ਲੰਘਿਆ। ਫਿਰ ਮਾਨ ਸਾਹਿਬ ਕਹਿੰਦੇ, ਅਰਮਾਨ ਕਹਿੰਦਾ ਮੇਰੀ ਚੈਨ ਪਾਓ, ਛੋਟਾ ਕਹਿੰਦਾ ਮੇਰੇ ਐਨਕਾਂ ਲਾਓ। ਮੈਂ ਕਿਹਾ ਠੀਕ ਆ ਭਾਈ, ਲਾਓ ਲਾਓ ਲਓ ਨਜ਼ਾਰੇ ਅੱਜ, ਜੋ ਦਿਲ ਕਰਦਾ ਮੈਂ ਕਿਹਾ ਕਰੋ।
ਇਹ ਆ ਲਾਲੀਆਂ ਆ ਲਾਤੀਆਂ ਬਈ, ਹੀਰੋ ਬਣ ਗਿਆ, ਹੀਰੋ ਬਣ ਗਿਆ, ਹੀਰੋ ਹੀਰੋ ਬਣ ਗਿਆ, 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 ਹੀਰੋ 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 ਬਣ ਗਿਆ, ਹੀਰੋ ਬਣ ਗਿਆ।
ਭਾਜੀ ਦਾ ਫੋਨ ਆਇਆ ਤਾਂ ਉਹ ਬਾਹਰ ਗਏ ਹੋਏ ਸੀਗੇ, ਉਹ ਕਹਿੰਦੇ ਆ ਜਾਓ ਗਿੱਲ ਸਾਹਿਬ, ਤੁਹਾਡਾ ਬਰਥਡੇ ਦਾ ਕੇਕ ਕੱਟਣਾ ਵਾ। ਮੈਂ ਕਿਹਾ ਜੀ ਠੀਕ ਆ। ਫਿਰ ਆਪਾਂ ਚੱਲ ਗਏ ਹੰਬੜਾ ਰੋਡ 'ਤੇ ਬੀਕਾਨੇਰ ਸਵੀਟਸ ਵਾਲੇ ਆ ਉਹਨਾਂ ਦੇ, ਉਹਨਾਂ ਦੀ ਸ਼ੋਪ ਦੇ ਅੰਦਰ ਹੀ ਫਿਰ ਸਾਰੇ ਜਿੰਨੇ ਭਰਾ ਆਏ ਹੋਏ ਸੀਗੇ ਆਪਣੇ, Kuldeep ਵੀਰਾ, ਮਨੀ ਭਾਜੀ, ਮਾਨ ਸਾਹਿਬ, ਕਰਨਾ ਵੀਰ, ਵਿਨੇ
You.
ਇਹ ਅੱਧਾ ਘੰਟਾ ਚੱਲੂ।
Happy birthday.
ਕੋਹਲੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੈ, ਐ ਤਾਂ ਨਹੀਂ ਖਵਾਉਂਦੇ ਹੈਗੇ, ਐ ਤਾਂ ਨਹੀਂ ਖਵਾਉਂਦੇ ਤੈਨੂੰ।
ਬੜੀ ਦੇ ਕੰਮ ਇਦਾਂ ਦੇ ਆ।
ਆ ਨਹੀਂ ਹੋ ਜਾਂਦੀ ਅੱਗ ਕਿਤੇ ਵੀ। ਲੈ ਵੀ, ਲੈ ਕਰ ਖਵਾ ਫਿਰ ਆਪਣਾ।
ਚਮਚ ਦੇ ਦੇ ਯਾਰ,
ਹੈਪੀ ਬਰਥਡੇ ਭਾਜੀ।
ਚਮਚ ਦੇ ਦੇ ਯਾਰ। ਚਮਚ ਚਮਚ ਲੈ ਯਾਰ।
ਤਾਂ ਬਸ ਅੱਧਾ ਘੰਟਾ ਖਤਮ ਵੀ ਹੋ ਗਿਆ।
ਦੀਵਾਲੀ ਵਾਲਾ ਬਹੁਤ ਆ ਭਾਈ ਉਹ।
ਆ ਗਿੱਲੀ ਹੋ ਸਾਲੀ।
ਇਹਨੂੰ ਜੇਲੀ ਖਵਾ। ਭਾਜੀ ਸਪਰੇ ਲਾ ਦੀ।
ਲੈ ਓਏ ਲੈ ਵੀ ਭਰਾਵਾ।
ਵਾਹ,
ਅੜੀ ਚਾਲੂ ਰੱਖੀ ਮੇਰਾ ਪੁੱਤ,
ਬੰਦ ਨਾ ਕਰੀ, ਛੋਟਾ ਕਰ ਲਾ, ਛੋਟਾ ਕਰ ਲਾ।
ਭਾਈ ਨੇ ਸਟੇਟਸ ਲਾਣਾ ਕੁਝ ਨਹੀਂ ਹੁੰਦਾ, ਤੁਸੀਂ ਵੀ ਏਡੇ ਵੱਡੇ ਹੋ।
ਆ
Happy birthday to you.
ਆਏ ਜਾ ਬਰਥਡੇ ਕਿਹਨੇ ਮਨਾਉਣਾ?
ਹੁਣ ਬਰਥਡੇ ਹੋਇਆ ਵੈਸੇ ਤਾਂ।
Happy birthday to you.
ਮੂੰਹ ਤਾਂ ਬਾਈ ਰਹਿ ਗਿਆ,
ਉਹ ਗਿੱਲ ਰਹਿ ਗਿਆ ਲਿਖਣਾ ਗਿੱਲ। ਆ ਚੱਕ।
ਮੂੰਹ ਤਾਂ ਰਹਿ ਗਿਆ ਜੀ ਭਾਈ।
ਇਹ ਕੀ ਖਰਾਬ ਕਰਦਾ ਬਾਈ ਯਾਰ।
ਕੇਕ ਹੀ ਖਰਾਬ ਕਰ।
ਕੋਈ ਨਹੀਂ, ਕੋਈ
ਉਹ ਰਾਣੀ ਨੂੰ ਚੈੱਕ ਕਰੀ ਕਰ।
ਇਹ ਸਾਡਾ ਰਾਣਾ ਸਾਹਿਬ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ,
ਰਾਣੀ ਦੇ ਅੰਦਰ ਫਿਲਟਰ ਲੱਗੇ ਆ। ਰਾਣੀ ਦੇ ਪਤਾ ਕਿੱਡੇ ਤਕੜੇ ਫਿਲਟਰ ਲੱਗੇ ਹੋਏ ਆ।
ਕੋਈ ਚੱਕਰ ਨਹੀਂ।
ਟੈਂਪੂ ਡਰਾਈਵਰ ਤਾਂ ਲੱਗਿਆ ਨਾਲ।
Thank you, thank you Bhai, thank you bro.
ਆਲਾ ਖਵਾ ਦੋ ਯਾਰ। ਖਵਾ ਨੂੰ ਤੂੰ ਮੈਂ ਖਵਾਤਾ।
ਖਾਓ ਤੁਸੀਂ ਵੀ ਲਓ ਬਿਨੇ, ਖਾਓ ਖਾਓ।
ਹਾਂ, ਖਾ ਰਿਹਾ ਮੈਂ।
ਜੋ ਜੋ
ਯਾਰ ਇਹਨੇ ਵੀ ਖਵਾ ਦੋ ਯਾਰ।
ਯੇ ਯੇ
ਉਹ ਪਿੱਛੇ ਗੋਤੀ ਜੀ ਦਿਖਾ ਯਾਰ ਰਾਣੇ, ਇੱਧਰ ਕਰ ਓਏ ਲਪੇਟ ਚੱਲ।
ਉਹ ਪਿੱਛੇ ਕੰਮ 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 ਕੰਮ। ਪੂਰੀ ਬਸ ਕਰ।
ਲਓ ਜੀ, ਫਿਰ ਉੱਥੇ ਆਪਣੇ ਜਿੰਨੇ ਵੀ ਭਰਾ ਆਏ ਹੋਏ ਸੀਗੇ, ਸਾਰੇ ਸੱਜਣ ਆਏ ਹੋਏ ਸੀਗੇ, ਕਿਉਂਕਿ ਅੰਕੁਸ਼ ਹੁਣੀ ਤਾਂ ਸੁਬਾਹ ਫਿਰ ਕਰਕੇ ਪ੍ਰੋਗਰਾਮ, ਕੰਮ ਵਾਲੇ ਬੰਦੇ ਆ, ਨਿਕਲ ਗਏ ਸੀ ਆਪੋ ਆਪਣੇ। ਗੋਰਾ ਵੀ ਕੰਮ ਤੇ ਨਿਕਲ ਗਿਆ, ਅੰਕੁਸ਼ ਵੀ। ਤੇ ਫਿਰ ਸ਼ਾਮੀ ਆਪਣੇ ਦੂਜੇ ਦ- ਭਰਾ ਆਏ, ਮੇਨ ਤਾਂ ਮਨੀ ਭਾਜੀ ਤੇ ਕੁਲਦੀਪ ਵੀਰਾ, ਮਾਨ ਸਾਹਿਬ, ਵਿਨੇ ਸੀ ਮੁੰਡਾ ਆਪਣਾ ਡਰਾਈਵਰ, ਤੇ ਕਲਸੀ ਇੱਕ ਆ ਮੁੰਡਾ ਉਹਨਾਂ ਦੇ ਨਾਲ ਆਇਆ ਹੋਇਆ ਸੀਗਾ, ਤੇ ਪੂਰਾ ਫੁੱਲ ਇੰਜੋਏ ਕਰਾਇਆ। ਤੋ ਤੇ ਸੋ ਧੰਨਵਾਦ ਆਪਣੇ ਮਨੀ ਭਾਈ ਦਾ, ਜੋ ਆਪਣੇ ਉਸਤਾਦ ਵੀ ਆ ਹਨਾ ਇੱਕ ਤਰ੍ਹਾਂ ਦੇ, ਤੇ ਵੱਡੇ ਭਰਾ ਵੀ ਆ, ਤੇ ਸ- ਸਾਰਾ ਕੁਛ ਹੀ ਆ ਜਾਣੀ ਆਪਣੇ ਮਨੀ ਭਾਜੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਹਰ ਸਾਲ, ਮੈਂ ਭਾਵੇਂ ਭੁੱਲ ਜਾ, ਉਹ ਆਪਣਾ ਬਰਥਡੇ ਨਹੀਂ ਭੁੱਲਦੇ, ਹਰ ਸਾਲ ਆਪਣਾ ਬਰਥਡੇ ਮਨਾਉਂਦੇ ਆ। ਤੇ ਚਲੋ ਇਸੇ ਤਰ੍ਹਾਂ ਹੀ ਬਹੁਤ ਇੰਜੋਏ ਕੀਤਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ।